ਪਟਿਆਲਾ ਦੇ ਰਾਜਿੰਦਰਾ ਹਸਪਤਾਲ ਦੇ ਵਿੱਚ ਮੌਜੂਦ ਹਾਂ ਤੇ ਅੱਜ ਦੂਸਰਾ ਦਿਨ ਹੈ ਜਿੱਥੇ ਕਿ ਓਪੀਡੀ ਸੇਵਾਵਾਂ ਡਾਕਟਰਾਂ ਦੇ ਵੱਲੋਂ ਉਹ ਬੰਦ ਕਰ ਦਿੱਤੀਆਂ ਗਈਆਂ ਨੇ।
ਮੈਂ
ਹਾਲਾਂਕਿ ਕਲਕੱਤਾ ਦੇ ਵਿੱਚ ਹੋਏ ਦੁਸ਼ਕਰਮ ਦੇ ਜਿਹੜੇ ਕਿ ਮਾਮਲੇ ਦੇ ਵਿੱਚ ਇਹ ਸਾਰਾ protest ਕੀਤਾ ਜਾ ਰਿਹਾ।
ਪ੍ਰਾਊਡ ਹੈਗੇ ਸਾਡੇ, I literally ਪਰ ਉਸ ਤੋਂ ਬਾਅਦ ਉਹਨਾਂ ਦੀ ਟੋਨ ਵਾਪਸ ਹੋ ਗਈ।
ਤਸਵੀਰਾਂ ਦੇਖ ਸਕਦੇ ਹੋ, ਅੱਜ ਵੀ ਜਿਹੜਾ ਤਕਰੀਬਨ ਵੱਡੀ ਗਿਣਤੀ ਵਿੱਚ ਡਾਕਟਰ ਨੇ, ਉਹ ਭਾਵੇਂ ਫੀਮੇਲਸ ਨੇ ਭਾਵੇਂ ਮੇਲਸ ਨੇ, ਆਪਣੀਆਂ ਉਰੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਤੇ ਪ੍ਰੋਟੈਸਟ ਜਿਹੜੀ ਕੀ ਆ ਉਹ ਕੀਤੀ ਜਾ ਰਹੀ ਹੈ।
She was not happy, she was not excited, she was scared.
ਅਹ ਬੇਟੀ ਪੜ੍ਹੀ ਪਰ ਬੇਟੀ ਬਚੀ ਨਹੀਂ, ਤੇ ਸਾਫ਼ ਤੌਰ ਤੇ ਜਿਹੜੇ ਨੇ ਇਹਨਾਂ ਵੱਲੋਂ ਪੈਟਰਨ ਦਿਖਾਏ ਜਾ ਰਹੇ ਨੇ ਤੇ ਇਨਸਾਫ ਦੀ ਮੰਗ ਜਿਹੜੀ ਕੀਤੀ ਜਾ ਰਹੀ ਹੈ।
She really was scared ਕਿ ਯਾਰ
ਅੱਜ ਦੂਸਰਾ ਦਿਨ ਹੈ ਜਦੋਂ ਪਟਿਆਲਾ ਦੇ ਰਾਜਿੰਦਰਾ ਹਸਪਤਾਲ ਦੇ ਵਿੱਚ ਓਪੀਡੀ ਸੇਵਾਵਾਂ ਨੇ ਜਿਹੜੀਆਂ ਬੰਦ ਨੇ।
ਇਹ ਹੋਊਗਾ ਠੀਕ ਰਹੇਗਾ।
ਸਾਡੇ ਨਾਲ ਮਹਿਤਾਬ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਮਹਿਤਾਬ ਜੀ, ਅੱਜ ਫਿਰ ਤੋਂ ਓਪੀਡੀ ਸੇਵਾਵਾਂ ਬੰਦ ਨੇ, ਕੀ ਹਾਲੇ ਤੱਕ ਸੁਣਵਾਈ ਨਹੀਂ ਹੋ ਪਾ ਰਹੀ?
ਹਾਂਜੀ, ਹਾਲੇ ਤੱਕ ਸਾਨੂੰ ਕੋਈ ਸਰਕਾਰ ਵੱਲੋਂ ਕੋਈ ਐਸਾ ਅਸ਼ੋਰੈਂਸ ਨਹੀਂ ਮਿਲੀ ਕਿ ਉਹ ਸੀਰੀਅਸ ਨੇ ਇਸ ਮਾਮਲੇ ਬਾਰੇ। ਜਦੋਂ ਤੱਕ ਕੋਈ ਸਾਨੂੰ ਅਸ਼ੋਰੈਂਸ ਨਹੀਂ ਮਿਲਦੀ ਜਾਂ ਸਾਡੀਆਂ ਬਾਕੀ ਜਿਹੜੀਆਂ ਜਥੇਬੰਦੀਆਂ ਨੇ ਕੋਈ ਐਸਾ ਫੈਸਲਾ ਨਹੀਂ ਲੈਂਦੀਆਂ, ਉਦੋਂ ਤੱਕ ਸਾਡੀ ਸਟ੍ਰਾਈਕ ਜਾਰੀ ਰਹੇਗੀ।
So my colleague was telling me ਕਿ we just received that information ਕਿ उनमें से कुछ बच्चे डॉक्टर चले गए, उनमें एक
ਅਹ ਲੋਕ ਕਹਿੰਦੇ ਲਗਾਤਾਰ ਪਰੇਸ਼ਾਨ ਸੀ ਵੀ ਓਪੀਡੀ ਦੀਆਂ ਕਹਿੰਦੇ ਪਰਚੀਆਂ ਕੱਟੀਆਂ ਹੋਈਆਂ ਨੇ, ਅਲਟਰਾਸਾਊਂਡ ਦੀਆਂ ਪਰਚੀਆਂ ਕੱਟੀਆਂ ਹੋਈਆਂ ਨੇ।
ਕੋਈ ਬਾਤ ਜਦ ਤੱਕ ਜਾਣਾ ਜਦ ਤੱਕ ਚੀਜ਼ਾਂ ਪੂਰੀਆਂ ਨਹੀਂ ਹੋ
ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਵੀ ਸਾਨੂੰ ਖੱਜਲ ਖੁਆਰ ਹੋਣਾ ਪੈ ਰਿਹਾ ਉਰੇ।
ਹਾਂਜੀ, ਬਿਲਕੁਲ, ਖੱਜਲ ਖੁਆਰ ਉਹਨਾਂ ਨਾਲੋਂ ਜ਼ਿਆਦਾ ਅਸੀਂ ਹੋ ਰਹੇ ਹਾਂ, ਕਿਉਂਕਿ ਸਾਨੂੰ ਆਪਣੀ ਜੋ ਮਰਿਆਦਾ ਹੈ ਕਿ ਮਰੀਜ਼ਾਂ ਦਾ ਇਲਾਜ ਕਰਨਾ ਸਾਡਾ ਧਰਮ ਹੈ ਇੱਕ, ਅਸੀਂ ਉਸ ਤੋਂ ਖਿਲਾਫ ਜਾ ਕੇ, ਕਿਉਂਕਿ ਜੋ ਕਲਕੱਤੇ ਵਿੱਚ ਹੋਇਆ ਜਾਂ ਜੋ ਰੋਜ਼ ਹੀ ਤਕਰੀਬਨ ਫਿਰ ਉੱਤਰਾਖੰਡ 'ਚ ਵੀ ਹੋਇਆ ਇੱਕ ਨਰਸ ਨਾਲ rape and murder, so I think ਜੋ ਉਹ ਖੱਜਲ ਖੁਆਰੀ ਜੋ ਉਹਨਾਂ ਦੇ ਪਰਿਵਾਰਾਂ ਨੂੰ ਹੋਈ ਹੈ, ਉਹਨਾਂ ਨੂੰ ਪੁੱਛ ਕੇ ਦੇਖੋ ਉਹ ਖੱਜਲ ਖੁਆਰੀ ਜ਼ਿਆਦਾ ਹੈ ਜਾਂ ਮਰੀਜ਼ਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ।
ਜਾਂਦੀਆਂ, ਮੈਂ ਇੱਥੇ ਖੜੂੰਗਾ ਜੀ। We will give blessing. R D A ਦੇ ਜਿਹੜੇ ਐਗਜ਼ੀਕਿਊਟਿਵ ਮੈਂਬਰਸ ਨੇ, ਐਸਸੀ I promise, I will be here ਜਦ ਤੱਕ ਇਹ ਚੀਜ਼ਾਂ ਠੀਕ ਨਹੀਂ ਹੋ ਜਾਂਦੀਆਂ। ਇੱਕ ਤਾਂ ਮੈਂ ਬੰਦਾ ਪਿੱਛੇ ਤੇ ਦੋ ਪਿੱਛੇ ਤੇ ਮੈਂ ਦੇਖ ਲੂੰਗਾ ਆਪੇ ਪਰਸਨਲੀ, ਇੰਨਾ ਕੰਮ ਹੈ ਨਾ।
ਤੇ ਕਿੰਨੀ ਕੁ ਦੇਰ ਦਾ Protest ਹੁਣ ਜਾਰੀ ਰਹੇਗਾ?
I can not do that. ਇੰਨਾ ਕੰਮ ਹੈ ਆਪੇ, ਇੱਕ ਬੰਦੇ ਕੋਈ ਆ ਕੇ ਮੈਂ ਦੇਖ ਲੂੰਗਾ, ਪਰ ਪੰਜ ਬੰਦੇ ਆ ਗਏ, ਮੈਂ
ਅੱਜ ਪੂਰਾ ਦਿਨ ਹੈ ਕਿ ਥੋੜੇ ਦਿਨ ਦਾ? ਕਿਉਂਕਿ ਕੱਲ ਜਿਹੜਾ ਪ੍ਰੋਟੈਸਟ ਸੀਗਾ ਉਹ ਦੁਪਹਿਰ ਤੋਂ ਬਾਅਦ ਕਹਿੰਦੇ ਬੰਦ ਕਰਤਾ ਗਿਆ ਸੀਗਾ, ਸੜਕਾਂ ਤੇ ਵੀ ਉਤਰੇ, ਅੱਜ ਦਾ ਕੀ ਰੂਪਰੇਖਾ ਤਿਆਰ ਹੈ?
ਪਹਿਲਾਂ ਯਾਰ ਇੱਕ ਵਾਰ ਆਪਦੇ ਕਾਮਯਾਬ ਜਾਓ on serious
ਹਾਂਜੀ, ਕੋਈ ਪ੍ਰੋਟੈਸਟ ਬੰਦ ਨਹੀਂ ਹੋਇਆ ਜੀ, ਪ੍ਰੋਟੈਸਟ ਚਾਲੂ ਹੈ। OPD services ਅਸੀਂ ਬੰਦ ਕੀਤੀਆਂ ਨੇ, ਓਪੀਡੀ ਸਰਵਿਸ ਹੁੰਦੀਆਂ ਦੋ ਵਜੇ ਤੱਕ, ਐਮਰਜੈਂਸੀ services ਤਾਂ ਸਵੇਰੇ ਵੀ ਚੱਲਦੀਆਂ, ਰਾਤ ਨੂੰ ਵੀ ਚੌਵੀ ਘੰਟੇ।
I hats off to you.
ਸੋ ਅੱਜ ਵੀ ਇਸ ਤਰ੍ਹਾਂ ਇਸੇ ਤਰ੍ਹਾਂ ਓਪੀਡੀ ਟਾਈਮ ਤੇ ਅਸੀਂ ਦੋ ਵਜੇ ਤੱਕ ਅਸੀਂ ਪ੍ਰੋਟੈਸਟ ਕਰਨੀ ਹੈ, ਉਸ ਤੋਂ ਬਾਅਦ ਅਸੀਂ ਸਿਰਫ ਐਮਰਜੈਂਸੀ ਸਰਵਿਸਿਜ਼ ਦੇਣੀ ਹੈ ਤੇ ਜੇ ਅੱਗੇ ਲੋੜ ਪੈਂਦੀ ਹੈ ਤਾਂ ਇਸ ਤੋਂ ਵੀ ਅਸੀਂ ਹਾਰਡ ਸਟੈਪ ਲੈ ਸਕਦੇ ਹਾਂ।
Doctors ਵਾਲੀ ਮਰਿਆਦਾ ਮੇਨਟੇਨ ਰੱਖਣੀ ਹੈ। ਅਸੀਂ ਇਹ ਕਰਦੇ ਹਾਂ ਇਕੱਠ ਜਿਹੜਾ ਹੈਗਾ ਆ, ਯੂਨਿਟੀ ਅਸੀਂ ਇਹਨੂੰ ਮੇਨਟੇਨ ਕਰ।
ਅਹ ਕੁਝ ਲੇਡੀ ਡਾਕਟਰਸ ਵੀ ਮੌਜੂਦ ਨੇ, ਸਟੂਡੈਂਟ ਵੀ ਮੌਜੂਦ ਨੇ, ਕਿ ਉਹਨਾਂ ਦੇ ਪਰਿਵਾਰ ਨਾਲ ਗੱਲ ਹੋਈ ਹੈ ਵੀ ਇਸ ਤਰੀਕੇ ਨਾਲ ਧਰਨਾ ਕਰੇ?
ਬਹੁਤ ਮਾੜਾ ਹੋਇਆ ਡਾਕਟਰ ਨੇ, ਬਹੁਤ ਮਾੜਾ ਹੋਇਆ।
ਪਰਿਵਾਰਾਂ ਦਾ ਸਾਥ ਮਿਲ ਰਿਹਾ, ਨਾਲ ਸਪੋਰਟ ਮਿਲ ਰਹੀ ਹੈ, ਕਿਉਂਕਿ ਡਾਕਟਰ ਨੇ ਸੈਟਰਡੇ ਸੰਡੇ ਘਰ ਜਾਂਦੇ ਨੇ ਵਾਪਸੀ।
ਜਿਹੜੀ ਮੌਮ ਆਈ ਸੀ ਉਹ ਡਾਕਟਰ, ਬਹੁਤ ਮਾੜਾ, ਬਹੁਤ ਮਾੜਾ ਹੋਇਆ ਡਾਕਟਰ ਸੁਭਾਸ਼ ਦੇ ਨਾਲ।
ਹਾਂਜੀ, ਬਿਲਕੁਲ ਸਪੋਰਟ ਮਿਲ ਰਹੀ ਹੈ, ਕਿਉਂਕਿ ਇਹ ਇਕੱਲਾ ਹੁਣ ਇਹ ਇਸ਼ੂ ਡਾਕਟਰਸ ਦਾ ਨਹੀਂ ਰਿਹਾ, ਜਿੰਨੇ ਵੀ ਫੀਮੇਲ ਸੀਗੇ, ਜਿਨ੍ਹਾਂ ਦੀ ਵੀ ਧੀਆਂ ਭੈਣਾਂ ਜਿਹੜੀਆਂ ਨੇ ਉਹ ਬਾਹਰ ਕੰਮ ਕਰਦੀਆਂ ਨੇ ਜਾਂਦੀਆਂ ਨੇ, ਉਹਨਾਂ ਦੀ ਸਿਕਿਉਰਿਟੀ ਦਾ ਇਸ਼ੂ ਬਣ ਚੁੱਕਿਆ ਹੈ, ਪੂਰੇ ਇੰਡੀਆ 'ਚ ਇਹਦੀ ਅੱਗ ਫੈਲ ਚੁੱਕੀ ਹੈ ਤੇ ਸਾਨੂੰ ਆਸ ਹੈ ਕਿ ਸਾਨੂੰ ਇਹ ਉਮੀਦ ਵੀ ਹੈ ਕਿ ਸਰਕਾਰ ਵੱਲੋਂ ਸਾਨੂੰ ਕੋਈ assurance ਜ਼ਰੂਰ ਮਿਲੇਗੀ, ਨਹੀਂ ਤਾਂ ਇਸ ਤਰ੍ਹਾਂ ਤਾਂ ਮਰੀਜ਼ਾਂ ਦਾ ਖੱਜਲ ਖਰਾਬ ਹੋਣਾ ਤਾਂ ਕਿਸੇ ਨੂੰ ਵੀ ਨਹੀਂ ਪਸੰਦ।
ਠੀਕ ਹੈ, ਕੀ ਸੀਗਾ ਕੀ ਨਹੀਂ ਸੀਗਾ, ਪ੍ਰੋਬਲਮ ਇਹੀ ਹੈ ਕਿ ਸਾਨੂੰ ਪਤਾ ਲੱਗ ਗਿਆ। This is not justice until we all know about it. Justice ਉਦੋਂ ਹੋਏਗਾ ਕਿ ਹਰ parent, South Indian people, they did not raise their voice in coming year. ਕਹਿੰਦੇ ਸਾਨੂੰ ਪਤਾ ਹੀ ਹੈ ਕੀ ਚੱਕਰ ਨਹੀਂ ਸੀ।
ਸੋ ਬਿਲਕੁਲ ਜੀ, ਲਗਾਤਾਰ ਕਿਹਾ ਰਿਹਾ ਕਿ ਜਦ ਤੱਕ ਸੁਣਵਾਈ ਨਹੀਂ ਹੁੰਦੀ protest ਜਾਰੀ ਰਹੇਗਾ।
Going to another state,
ਤਸਵੀਰਾਂ ਨੇ ਕਿ ਕੱਲ ਦੇ ਜਿਹੜੇ ਨੇ ਉਰੇ ਟੈਂਟ ਕੱਢਤੇ ਗਏ ਨੇ, ਟੈਂਟ ਕੱਢਣ ਤੋਂ ਬਾਅਦ ਜਿਹੜੇ ਵੱਡੀ ਗਿਣਤੀ ਵਿੱਚ ਸਟੂਡੈਂਟ ਨੇ ਉਰੇ ਪਹੁੰਚ ਚੁੱਕੇ ਨੇ, ਭਾਵੇਂ ਫੀਮੇਲ ਨੇ, ਜਸਟਿਸ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਮਰਡਰ ਕੀਤਾ ਹੋਇਆ, ਉਸ ਮਰਡਰ ਦੇ ਵਿੱਚ ਡਿਮਾਂਡ ਕੀਤੀ ਜਾ ਰਹੀ ਹੈ ਕਿ ਇਨਸਾਫ ਹੈ ਉਹ ਪਰਿਵਾਰਾਂ ਨੂੰ ਮਿਲ ਸਕੇ, ਕਿਉਂਕਿ ਜਿਹੜੇ ਕੁੜੀਆਂ ਨੇ ਉਹ ਵੀ ਆਪਣਾ ਘਰ-ਬਾਰ ਛੱਡ ਕੇ ਉਰੇ ਆਉਂਦੀਆਂ ਨੇ ਤੇ ਉਹਨਾਂ ਦੇ ਵੱਲੋਂ ਜਿਹੜਾ ਕਿ ਸਿਕਿਉਰਿਟੀ ਜਿਹੜੀ ਹੈ ਆਪਣੀ ਸੁਰੱਖਿਆ ਨੂੰ ਲੈ ਕੇ ਫੀਲ ਕੀਤੀ ਜਾ ਰਹੀ ਹੈ, ਮਹਿਸੂਸ ਕੀਤੀ ਜਾ ਰਹੀ ਹੈ।
I guess we are getting a mic. क्या हुआ है, क्या हुआ है? मर्डर हुआ है, मर्डर हुआ या बोले क्या हुआ है, क्या हुआ है?
ਕੈਮਰਾ ਪਰਸਨ ਅਮਨ ਦੇ ਨਾਲ ਕਰਨ ਟੁਕੜਾ, Rozana Spokesman, ਪਟਿਆਲਾ।